ਅੱਜ ਤੁਸੀਂ ਸਾਰਿਆਂ ਨੇ ਚੰਗਣਾ ਤੇ ਚੱਲ ਰਹੀਆਂ ਖਬਰਾਂ ਦੇਖ ਲਈਆਂ ਹੋਣਗੀਆਂ ਕਿ ਬਠਿੰਡੇ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਸੀ ਤੇ ਸਾਡੇ ਕੁਝ ਕਿਸਾਨਾਂ ਨੇ ਸਵਾਲ ਕਰਨੇ ਸੀ ਔਰ ਉਹਨਾਂ ਸਵਾਲਾਂ ਦੇ ਜਵਾਬ ਨਾ ਦੇ ਸਕਣ ਕਾਰਨ ਕਿਸਾਨ ਚੱਕ ਕੇ ਥਾਣਿਆਂ ਦੇ ਵਿੱਚ ਡਿਟੇਨ ਕੀਤੇ ਵੱਖ-ਵੱਖ ਥਾਣਿਆਂ 'ਚ ਫੜ ਕੇ ਸਾਡੇ ਸੈਂਕੜੇ ਕਿਸਾਨ ਇਹਨਾਂ ਨੇ ਅਰੈਸਟ ਕਰਕੇ ਬਿਠਾਏ ਹੋਏ ਨੇ ਹੁਣ ਸਵਾਲ ਇੱਥੇ ਆ ਕੇ ਖੜਦਾ ਹੈ ਕਿ ਜਦੋਂ ਸਾਡੇ ਤੁਸੀਂ ਰਾਜ ਕੀਤਾ ਸਾਥੋਂ ਵੋਟਾਂ ਲਈਆਂ ਤੁਸੀਂ ਝੂਠ ਬੋਲਦੇ ਹੋ ਕਿ ਅਸੀਂ ਪੰਜਾਬ ਦੇ ਅਸੀਂ ਪੰਜਾਬ ਪੱਕੇ ਆ ਫਿਰ ਲੋਕਾਂ ਨੇ ਤੁਹਾਡੇ ਤੋਂ ਸਵਾਲ ਪੁੱਛਣਗੇ ਕਿ ਜਿਸ ਦਿਨ ਸ਼ੁਭ ਕਰਨ ਦੀ ਮੌਤ ਹੁੰਦੀ ਹੈ ਜਿਸ ਤਰ੍ਹਾਂ ਦੇ ਇੰਜੈਕਟਰ ਮੋਟਰ ਉੱਥੇ ਚੱਲੇ ਉੱਥੇ ਵਰਤੇ ਗਏ ਉਹ ਤੁਹਾਡੇ ਟੇਬਲ ਤੇ ਰੱਖੇ ਗਏ ਮੁੱਖ ਮੰਤਰੀ ਦੀ ਪੰਜਾਬ ਸਰਕਾਰ ਦੇ ਤੁਸੀਂ ਪੰਜਾਬ ਦੇ ਮਾਲਕ ਸੀ ਮੁਖੀ ਸੀ ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਖੁਦ ਉਹਦੇ ਤੇ ਐਕਸ਼ਨ ਲੈਂਦੇ ਕਿ ਹਰਿਆਣੇ ਨੇ ਹਰਿਆਣਾ ਪੁਲਿਸ ਨੇ ਇਹ ਜਿਹੜੇ ਹਥਿਆਰ ਸਾਡੇ ਲੋਕਾਂ ਦੇ ਵਰਤੇ ਆ ਇਹ ਗੈਰ ਮਨੁੱਖੀ ਨੇ ਇਹ ਨਹੀਂ ਵਰਤਨੇ ਚਾਹੀਦੇ ਸੀ ਪੰਜਾਬ ਦੀ ਪਹਿਰੇਦਾਰੀ ਕਰਨਾ ਉੱਥੇ ਫਰਜ਼ ਬੰਦਾ ਸੀ ਤੁਹਾਡਾ ਤੁਸੀਂ ਨਹੀਂ ਕੀਤੀ ਸਵਾਲ ਤਾਂ ਪੁੱਛਦੇ ਨੇ ਲੋਕ ਅਗਲਾ ਗੱਲ ਇੱਥੇ ਟਰੈਕਟਰ ਟੁੱਟੇ ਤੁਸੀਂ ਸਾਡੇ ਉਸ ਨਾ ਟਰੈਕਟਰ ਟੁੱਟਿਆਂ ਦੀ ਅੱਜ ਤੱਕ ਸੌਰ ਤੱਕ ਨਹੀਂ ਲਈ ਇਹ ਸਵਾਲ ਪੁੱਛਣਗੇ ਲੋਕ ਘੱਟੋ ਘੱਟ ਐਫ ਆਈ ਆਰ ਤਾਂ ਕੱਟੀ ਜਾਂਦੀ ਤੁਸੀਂ ਐਫ ਆਈ ਆਰ ਤੱਕ ਨਹੀਂ ਕੱਟੀ ਸਾਡੇ ਟਰੈਕਟਰਾਂ ਦੀ ਤਾਂ ਫਿਰ ਸਵਾਲ ਤਾਂ ਪੁੱਛਣਗੇ ਲੋਕ ਇਤੋਂ ਵੀ ਗਾਹਾਂ ਤੁਸੀਂ ਐਲਾਨ ਕਰਤਾ ਸਾਡੇ ਨੌਜਵਾਨ ਸ਼ੁਭ ਕਰਨ ਦੀ ਸ਼ਾਦੀ ਤੋਂ ਬਾਅਦ ਕਿ 1 ਕਰੋੜ ਰੁਪਏ ਦੀ ਮਦਦ ਸਹਾਇਤਾ ਦੇਵਾਂਗੇ ਮਾਇਕ ਬੇਟੀ ਨੂੰ ਉਹਨਾਂ ਦੀ ਭੈਣ ਨੂੰ ਨੌਕਰੀ ਦੇਵਾਂਗੇ ਲੇਕਿਨ ਅੱਜ ਤੱਕ ਜੇਕਰ ਇਹਨੂੰ ਦੇਖਿਆ ਜਾਵੇ ਅੱਜ ਕਿਹੜਾ ਰੱਖਿਆ ਜਾ ਰਿਹਾ ਤੁਹਾਡੇ ਵੱਲੋਂ ਤੇ ਤੁਹਾਡੇ ਅਮਲੇ ਫੈਲੇ ਵੱਲੋਂ ਲੋ ਜੀ ਕੋਡ ਆਫ ਕੰਡਕਟ ਦਾ ਮੈਟਰ ਆ ਗਿਆ ਪਰ ਮੈਂ ਪੁੱਛਣਾ ਚਾਹਣਾ ਹੈ ਕਿ ਸ਼ੁਭ ਕਰਨ ਦੀ ਡੱਚ ਤੋਂ ਬਾਅਦ ਉਹਨਾਂ ਦਾ ਜੋ ਭੋਗ ਪਿਆ ਉਹ 4 ਤਰੀਕ ਨੂੰ ਪੈ ਗਿਆ ਸੀ 4 ਮਾਰਚ ਨੂੰ 4 ਮਾਰਚ ਤੋਂ ਲੈ ਕੇ 16 ਮਾਰਚ ਨੂੰ ਜਾ ਕੇ ਚੋਣ ਜਨਤਾ ਲਾਗੂ ਹੁੰਦਾ ਹੈ ਉਦੋਂ ਤੱਕ ਤੁਹਾਡੀ ਸਰਕਾਰ ਕੀ ਕਰਦੀ ਰਹੀ ਹੈ ਤੁਸੀਂ ਤੁਸੀਂ ਗੋਗਲੂਆਂ ਤੋਂ ਮਿੱਟੀ ਟਾਕ ਛੱਡਦੇ ਰਹੇ ਹੋ ਇਹ ਉਸੇ ਨੂੰ ਪੁੱਛਣਗੇ ਲੋਕ ਕਿ ਤੁਸੀਂ ਉਹ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਕਿਉਂ ਨਹੀਂ ਕੀਤਾ ਸੋ ਇਸ ਕਰਕੇ ਇਹ ਸਵਾਲ ਨੇ ਇਹ ਸਵਾਲ ਪੁੱਛਦੇ ਨੇ ਸਾਡੇ ਲੋਕ ਤੁਹ ਅੱਜ ਉੱਥੇ ਸਾਡੇ ਜਿਹੜੇ ਨੌਜਵਾਨਾਂ ਨੂੰ ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਅਤੀ ਨਿੰਦਰਯੋਗ ਹੈ ਔਰ ਭਰਾਵੋ ਲੋਕੋ ਸਮਝ ਲਓ ਇਸ ਗੱਲ ਨੂੰ ਕਿ ਸਾਫ ਹੋਗਾ ਜਿਹਨੇ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਇਹ ਇਹ ਦਮਗਜੇ ਮਾਰਦੀ ਹੈ ਕਿ ਅਸੀਂ ਪੰਜਾਬੀਆਂ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਹੈ ਅਸੀਂ ਕਿਸਾਨਾਂ ਦੇ ਨਾਲ ਹੈ ਕਹਿਣ ਨੂੰ ਚੈਨਲਾਂ ਦੇ ਉੱਤੇ ਬੜੇ ਦਮਗਜੇ ਮਾਰਦੇ ਨੇ ਵਿਖਾਉਂਦੇ ਨੇ ਲੋਕਾਂ ਨੂੰ ਡਰਾਮਾ ਕਰਕੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਆਉਧੇ ਪੰਜਾਬ ਦੇ ਨਾਲ ਹੈ ਪਰ ਕੀਤਾ ਖੁਦ ਵੀ ਕੁਛ ਨਹੀਂ ਸਾਡੇ ਲੋਕਾਂ ਦੇ ਉੱਤੇ ਮੋਟਾਰ ਚਲਾਇਆ ਕੱਖ ਨਹੀਂ ਕੀਤਾ ਸਾਡੇ ਟਰੈਕਟਰ ਤੋੜੇ ਕੱਖ ਨਹੀਂ ਕੀਤਾ ਸਾਡਾ 433 ਕਿਸਾਨ ਜ਼ਖਮੀ ਕੀਤੇ ਕੁਛ ਨਹੀਂ ਕੀਤਾ ਸ਼ੁਭ ਕਰਨ ਦੀ ਐਫ ਆਈ ਆਰ ਕਰਾਉਣ ਵਾਸਤੇ ਐਫ ਆਈ ਆਰ ਕਰਾਉਣ ਵਾਸਤੇ ਸਾਨੂੰ 6 ਦਿਨ ਡੈੱਡ ਬੋਡੀ ਰੱਖਣੀ ਪਈ ਫਿਰ ਜਾ ਕੇ ਉਹ ਕਾਰਵਾਈ ਹੁੰਦੀ ਹੈ ਹੁਣ ਮੈਂ ਉਸ ਤੋਂ ਅਗਲੀ ਗੱਲ ਕਰਨੀ ਚਾਹਣਾ ਹੈ ਕਿ ਦੋਸਤੋ ਥੋੜਾ ਜਾਂ ਤੱਕੜੇ ਹੋ ਕੇ ਹਮਲਾ ਮਾਰੋ ਇਹਨਾਂ ਸਾਰਿਆਂ ਨੂੰ ਪੁੱਛੋ ਇਹ ਸਾਡਾ ਵਿਰੋਧ ਕਰਨਾ ਕਿਸੇ ਦਾ ਕੋਈ ਮਤਲਬ ਨਹੀਂ ਲੇਕਿਨ ਇੱਕ ਜ਼ਰੂਰ ਆ ਗੱਲ ਕਿ ਕੱਟੋ-ਕੱਟ ਅਗਰ ਪੋਲੀਟਿਕਲ ਲੋਕਾਂ ਨੂੰ ਤੁਸੀਂ ਅੱਜ ਸਵਾਲ ਕਰੋਗੇ ਗੱਲ ਪੁੱਛੋਗੇ ਤਾਂ ਇਹਨਾਂ ਦੇ ਅੰਦਰ ਇਹ ਗੱਲ ਜਿਹੜੀ ਘਰ-ਘਰੀ ਬੈਠੀ ਆ ਕਿ ਸਾਨੂੰ ਤਾਂ ਲੋਕ ਸ਼ਾਇਦ ਮੇਵੇ ਖੋਣਗੇ ਕਿਆਂ ਨੂੰ ਸਾਨੂੰ ਤਾਂ ਲੋਕ ਆ ਹੀ ਵੋਟਾਂ ਪਾ ਦੇਣਗੇ ਉਹ ਜਿਹੜੀ ਗੱਲ ਇਹਨਾਂ ਦੇ ਅੰਦਰੋਂ ਕੱਢੀਏ ਤੱਕੜੇ ਹੋ ਕੇ ਇਹਨਾਂ ਨੂੰ ਪਤਾ ਲੱਗੇ ਕਿ ਲੋਕ ਸਵਾਲ ਵੀ ਕਰਨ ਜਾਣਦੇ ਨੇ ਸਵਾਲ ਵੀ ਕਰਨਗੇ ਉਹਨਾਂ ਸਵਾਲਾਂ ਦੇ ਜਵਾਬ ਫੇਰ ਦੇਣੇ ਪੈਣੇ ਆ ਜਿਹੜਾ ਵੀ ਸੱਤਾ ਚਾਹੁੰਦਾ ਜਿਹੜਾ ਜਿੱਤ ਕੇ ਆਉਂਦਾ ਉਹਦੀ ਮਜਬੂਰੀ ਬਣਾਈਏ ਕਿ ਉਹ ਤੁਹਾਡੀਆਂ ਗੱਲਾਂ ਸੁਣੇ ਤੁਹਾਡੇ ਮਸਲੇ ਦਾ ਹੱਲ ਕਰਨ ਬਾਰੇ ਸੰਜੀਦਾ ਹੋਵੇ ਸੋ ਇਸ ਲਈ ਅਸੀਂ ਸਾਰੇ ਜਿਹੜੇ ਸਾਡੇ ਕਿਸਾਨ ਨੇ ਥਾਣੇ 'ਚ ਬੰਦ ਕੀਤੇ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਵਾਂਗੇ ਕਿ ਸਾਡੇ ਤੁਰੰਤ ਉਹ ਜਿਹੜੇ ਥਾਣਿਆਂ 'ਚ ਬੰਦ ਕੀਤੇ ਕਿਸਾਨ ਰਿਹਾ ਕੀਤੇ ਜਾਣ ਨਹੀਂ ਤਾਂ ਮਜਬੂਰ ਨ ਸਾਨੂੰ ਇਸ ਤੋਂ ਵੱਡਾ ਨੈਸ਼ਨਲ ਲਿਕਣਾ ਪਵੇਗਾ ਫਿਰ ਸਰਕਾਰ ਬਾਤਾਂ ਵਿੱਚ ਇਹ ਕਰਦੀ ਹੁੰਦੀ ਹੈ ਲਓ ਜੀ ਤੁਸੀਂ ਸੜਕਾਂ ਰੋਕ ਲੀਆਂ ਤੁਸੀਂ ਫਲਾਨਾ ਕਰ ਲਿਆ ਫਿਰ ਸਾਡੇ ਕੋਲੇ ਰਸਤਾ ਕੀ ਹੈ ਤੁਸੀਂ ਵੋਟਾਂ ਸਾਥੋਂ ਲਓਗੇ ਸਾਡੀ ਸਾਡੀ ਵੋਟ ਦੀ ਤਾਕਤ ਨਾਲ ਤੁਸੀਂ ਸਦਾ ਦੇ ਬੈਠੋਗੇ ਆਨੰਦ ਮਾਣੋਗੇ ਤੇ ਮੁਰਗੇ ਸਾਨੂੰ ਹੀ ਕੁੱਟੋਗੇ ਐਡਾ ਫਿਰ ਲੋਕਾਂ ਦਾ ਵਿਰੋਧ ਤਾਂ ਕਰਨਗੇ ਤੇ ਵਿਰੋਧ ਦਾ ਫਿਰ ਸਾਹਮਣਾ ਵੀ ਕਰਨਾ ਪਵੇਗਾ ਤਾਂ ਜਿਹੜੇ ਤਰੀਕੇ ਦੇ ਨਾਲ ਲੋਕਾਂ ਨੂੰ ਠੀਕ ਲੱਗੇਗਾ ਉਸੇ ਤਰੀਕੇ ਨਾਲ ਵਿਰੋਧ ਕਰਨਗੇ ਸੋ ਸਾਡੇ ਕਿਸਾਨਾਂ ਨੂੰ ਤੁਰੰਤ ਰਿਹਾ ਕਰੇ ਲੈਕਿਨ ਜਿਹੜੀ ਇਹ ਘਟਨਾ ਕਿਤੇ ਹੋਈ ਹੈ ਜਿਹੜਾ ਇਸ ਤਰੀਕੇ ਨਾਲ ਇਹਨਾਂ ਨੇ ਅਰੈਸਟ ਕੀਤੇ ਨੇ ਇਹ ਆਪਣਾ ਚਿਹਰਾ ਆਮ ਆਦਮੀ ਪਾਰਟੀ ਨੇ ਬਿਲਕੁਲ ਨੰਗਾ ਕਰਕੇ ਵਿਖਾਤਾ ਕਿ ਕੋਈ ਆਮ ਆਦਮੀ ਪੰਜਾਬ ਦਾ ਨਹੀਂ ਕੋਈ ਇਹ ਪਾਰਟੀ ਪੰਜਾਬ ਦੀ ਨਹੀਂ ਕੋਈ ਸਰਕਾਰ ਪੰਜਾਬ ਦੀ ਨਹੀਂ ਪੰਜਾਬ ਪੱਖੀ ਕੋਈ ਨਹੀਂ ਕਿਉਂਕਿ ਮਿੱਤਰੋ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਜਦੋਂ ਅੰਦੋਲਨ ਚੱਲ ਰਿਹਾ ਸੀ ਕਿ ਪੰਜਾਬ ਪੱਖੀ ਨਹੀਂ ਹੈਗੇ ਲੇਕਿਨ ਹੁਣ ਤੁਹਾਡੇ ਸਾਹਮਣੇ ਸ਼ੀਸ਼ਾ ਸਾਫ਼ ਹੋ ਗਿਆ ਆ ਜਿਹੜਾ ਪਰਸੋਂ ਸਾਡਾ ਕਿਸਾਨ ਇੱਕ ਸ਼ਹੀਦ ਕੀਤਾ ਮਹਾਰਾਣੀ ਪ੍ਰਨੀਤ ਕੌਰ ਦਾ ਜਿੱਦੋ ਕੋਲੋਂ ਸਵਾਲ ਪੁੱਛਣ ਗਿਆ ਉਹ ਉਸ ਕਿਸਾਨ ਦੇ ਤੇ ਸਬੰਧ ਚ ਵੀ ਅਜੇ ਡੈੱਡ ਬੋਡੀ ਪਈ ਐ ਉਹਨਾਂ ਡਿਸਕੋਸ਼ਨਾਂ ਨੂੰ ਰਿਸ਼ਤੇ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਉੱਥੇ ਵੀ ਸਰਕਾਰ ਭਗਵੰਤ ਮਾਨ ਦੀ ਐ ਉੱਥੇ ਵੀ ਪੁਲਿਸ ਭਗਵੰਤ ਮਾਨ ਦੀ ਐ ਸੋ ਇਸ ਕਰਕੇ ਮੇਰੀ ਬੇਨਤੀ ਐ ਸਵਾਲ ਕਰਨ ਵਾਲਿਆਂ ਨੂੰ ਵੀ ਕਿ ਤਕੜੇ ਹੋ ਕੇ ਇਹਨਾਂ ਨੂੰ ਪਿੰਡਾਂ ਚ ਆਇਆ ਤੇ ਸਵਾਲ ਕਰਨ ਨੂੰ ਪੁੱਛੋ ਕਿ ਭਗਵੰਤ ਮਾਨ ਜੀ ਆਉਂਦਾ ਜਾਂ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਆਉਂਦਾ ਪੁੱਛੋ ਕਈ ਸ਼ੁਭ ਕਰਨ ਦੀ ਭੈਣ ਨੂੰ ਨੌਕਰੀ ਅੱਜ ਜ਼ਿਕਰ ਕਿਉਂ ਨਹੀਂ ਉਹਦੇ ਪਰਿਵਾਰ ਨੂੰ 1 ਕਰੋੜ ਰੁਪਇਆ ਅੱਜ ਜ਼ਿਕਰ ਕਿਉਂ ਨਹੀਂ ਉਹ ਜਿਹੜੇ ਟੁੱਟੇ ਟਰੈਕਟਰ ਉਹਨਾਂ ਦੀ ਐਫਆਈਆਰ ਕਿਉਂ ਨਹੀਂ ਦਰਜ ਹੋਈ ਜਿਹੜੇ ਸਾਡੇ ਤੇ ਇੰਜੈਕਟਰ ਮੋਟਰ ਵਗੈਰਾ ਜਾਂ ਸਿੱਧੀ ਫੇਰਿੰਗ ਕਰਕੇ 433 ਕਿਸਾਨ ਜ਼ਖਮੀ ਕੀਤੇ ਉਹਨਾਂ ਪ੍ਰਤੀ ਅੱਜ ਜ਼ਿਕਰ ਕੋਈ ਐਫਆਈਆਰ ਕਾਰਵਾਈ ਕਿਉਂ ਨਹੀਂ ਹੋਈ ਇਹ ਸਵਾਲ ਕਰਨੇ ਆ ਪੁੱਛੋ ਇਹ ਆਰਾਮ ਨਾਲ ਪੁੱਛੋ ਸਵਾਲ ਇਹਨਾਂ ਨੂੰ ਪਤਾ ਲੱਗੇ ਕਿ ਲੋਕ ਸਾਨੂੰ ਵੀ ਸਵਾਲ ਕਰਦੇ ਨੇ ਸੋ ਇੰਨੀ ਕੁ ਮੇਰੀ ਬੇਨਤੀ ਆ ਪ੍ਰਮਾਨ ਕਰਿਓ ਪਕੜੇ ਹੋ ਕੇ ਹਮਲਾ ਮਾਰੋ ਪਿੰਡਾਂ ਦੇ ਵਿੱਚੋਂ ਨਿਕਲੋ ਬਾਹਰ ਮੈਦਾਨ ਚੁੱਤਰੀਏ